ਪੰਜਾਬੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਇਹ ਵੀਡੀਓ ਇਟਾ ਜ਼ਿਲ੍ਹਾ ਦੇ ਪਿੰਡ ਗਦੂਆ ਦੇ ਪਿੱਪਲ ਦੇ ਪੇੜ ਦੇ ਹੇਠਾਂ ਬਣੇ ਮੰਦਿਰ ਦੇ ਪੁਜਾਰੀ ਦੇ ਨਾਲ ਸੰਬੰਧਿਤ ਹੈ। ਮੰਦਿਰ ਦਾ ਪੁਜਾਰੀ ਬਾਬਾ ਕੰਟਰੋਲ ਫੌਜੀ ਸੋਮਵਾਰ ਕਰੀਬ 4:15 ਵਜੇ ਸਵੇਰੇ ਪੂਜਾ ਕਰ ਰਿਹਾ ਸੀ। ਤਦੋਂ ਹੀ ਉੱਥੇ ਅਚਾਨਕ ਇੱਕ ਔਰਤ ਪ੍ਰਗਟ ਹੋਈ। ਔਰਤ ਨੂੰ ਦੇਖ ਕੇ ਪੁਜਾਰੀ ਡਰ ਗਿਆ। ਪੁਜਾਰੀ ਨੂੰ ਡਰਿਆ ਹੋਇਆ ਦੇਖ ਕੇ ਔਰਤ ਤਿੰਨ ਕਦਮ ਪਿੱਛੇ ਹਟ ਗਈ ਅਤੇ ਲਕਸ਼ਮੀ ਦਾ ਰੂਪ ਲੈ ਕੇ ਪੁਜਾਰੀ ਨੂੰ ਬੋਲੀ ਕਿ ਇਸ ਧਰਤੀ ਤੇ ਪਾਪ ਬਹੁਤ ਵੱਧ ਗਿਆ ਹੈ ਤੇ ਮੈਂ ਪਾਪ ਖਤਮ ਕਰਨ ਅਤੇ ਪਾਪੀਆਂ ਦਾ ਨਾਸ਼ ਕਰਨ ਲਈ ਪ੍ਰਿਥਵੀ ਤੇ ਜਨਮ ਲਵਾਂਗੀ ਅਤੇ ਜੋ ਵੀ ਇਹ ਖਬਰ 21 ਲੋਕਾਂ ਨੂੰ ਭੇਜੇਗਾ, ਉਸ ਦੀ 7 ਦਿਨ 'ਚ ਮਨੋਕਾਮਨਾ ਪੂਰੀ ਹੋ ਜਾਊਗੀ ਅਤੇ ਜੋ ਅਣਦੇਖਿਆ ਕਰੇਗਾ, ਉਸ ਨੂੰ ਸਫਲਤਾ ਨਹੀਂ ਮਿਲੇਗੀ। ਤਦੋਂ ਹੀ ਬੌਬੀ ਯਾਦਵ ਨੇ ਖਬਰ ਸੁਣਦੇ ਸਾਰ ਹੀ ਇਹ ਮੈਸੇਜ 21 ਲੋਕਾਂ ਨੂੰ ਭੇਜਿਆ ਤਾਂ ਉਸ ਦੀ ਠੇਕੇਦਾਰੀ 'ਚ 2 ਲੱਖ ਰੁਪਏ ਦਾ ਮੁਨਾਫਾ ਹੋਇਆ ਅਤੇ ਇੱਕ ਜੇਸੀਬੀ ਡਰਾਈਵਰ ਨੇ ਇਸ ਮੈਸੇਜ ਨੂੰ ਸੱਤ ਲੋਕਾਂ ਨੂੰ ਭੇਜਿਆ, ਉਹਨੂੰ ਸੋਨੇ ਦਾ ਭਰਿਆ ਹੋਇਆ ਕਲਸ਼ ਮਿਲਿਆ। ਗ੍ਰਾਮ ਬਹਾਦੁਰਗੜ੍ਹ ਦੇ ਕੈਲਾਸ਼ ਠੇਕੇਦਾਰ ਨੇ ਮੈਸੇਜ 100 ਲੋਕਾਂ ਨੂੰ ਭੇਜਿਆ ਤਾਂ ਉਸ ਦੇ ਮੁਨਾਫੇ 'ਚ 50 ਲੱਖ ਦਾ ਠੇਕਾ ਮਿਲ ਗਿਆ। ਗਜੇਂਦਰ ਦੂਬੇ ਨੇ ਇਹ ਮੈਸੇਜ 150 ਲੋਕਾਂ ਨੂੰ ਭੇਜਿਆ ਤੇ ਉਹ ਸੋਚ ਹੀ ਰਿਹਾ ਸੀ ਕਿ ਉਹਨੂੰ ਇੱਕ ਵਧੀਆ ਸਕੂਲ ਵਿੱਚ ਨੌਕਰੀ ਮਿਲ ਗਈ। ਉਮੇਸ਼ ਗਦਨਪੁਰ ਵਾਲੇ ਨੇ ਇਹ ਮੈਸੇਜ ਝੂਠਾ ਸਮਝ ਕੇ ਡਿਲੀਟ ਕਰਤਾ ਤਾਂ ਉਸ ਦੀ ਗੱਡੀ 'ਚ ਅੱਗ ਲੱਗ ਗਈ। ਅੰਕਿਤ ਗਦਨਪੁਰ ਨੇ 21 ਲੋਕਾਂ ਨੂੰ ਇਹ ਮੈਸੇਜ ਭੇਜਿਆ ਤਾਂ ਉਸ ਨੂੰ ਪੁੱਤਰ ਦੀ ਪ੍ਰਾਪਤੀ ਹੋਈ। ਅਸੀਂ ਇਸ ਦਾ ਦਾਅਵਾ ਨਹੀਂ ਕਰਦੇ ਕਿ ਇਹ ਗਲਤ ਹੈ ਜਾਂ ਸਹੀ, ਪਰ ਸਾਨੂੰ ਅੰਧ ਵਿਸ਼ਵਾਸ ਤੋਂ ਬਚਣਾ ਚਾਹੀਦਾ ਹੈ। ਅਤੇ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਭੇਜਣਾ। ਧੰਨਵਾਦ।
ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਤੇ ਵੀਡੀਓ ਦੇਖਣ ਲਈ ਸਾਡਾ ਫੇਸਬੁੱਕ ਪੇਜ ਲਾਈਕ ਕਰੋ ਤੇ ਅਸਲ ਪੰਜਾਬੀ ਟੀਵੀ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ।